ਤੇ ਜਿਸ ਤਰੀਕੇ ਦੇ ਨਾਲ ਮੈਂ ਮਿਲ ਰਿਹਾ ਹੁਲਾਰਾ ਮਿਲ ਰਿਹਾ ਕੰਪੇਨ ਨੂੰ, ਔਰ ਤੁਸੀਂ ਵੇਖ ਰਹੇ ਹੋ ਕਿ ਕਿੰਨੀ ਦੇਰ ਤੱਕ ਵੇਟ ਕਰਦੇ ਰਹੇ ਨੇ। ਇਸੇ ਤਰ੍ਹਾਂ ਹੀ ਮੈਂ ਸੁਜਾਨਪੁਰ ਚ ਅੱਜ ਫਿਰਦਾ ਆਇਆ ਤੇ ਉੱਥੇ ਵੀ ਮੈਂ ਵੇਖਿਆ ਕਿ ਸੜਕਾਂ ਦਾ ਇੰਨਾ ਬੁਰਾ ਹਾਲ। ਬੱਬੂ ਪੰਦਰਾਂ ਸਾਲ ਐਮਐਲਏ ਰਿਹਾ, ਪੰਜ ਸਾਲ ਸਪੀਕਰ ਰਿਹਾ, ਦਸ ਸਾਲ ਬੀਜੇਪੀ ਅਕਾਲੀ ਦਲ ਦੀ ਗਵਰਨਮੈਂਟ ਰਹੀ, ਪਰ ਜੋ ਉੱਥੇ ਡਿਵੈਲਪਮੈਂਟ ਨਾਂ ਦੀ ਬਿਲਕੁਲ ਚੀਜ਼ ਨਹੀਂ। ਪਾਣੀ ਦਾ ਕਿਤੇ ਲੋਕਾਂ ਨੂੰ ਪਤਾ ਨਹੀਂ, ਬਿਜਲੀ ਉੱਥੇ ਨਹੀਂ, ਤਾਂ ਇਹ ਉੱਥੇ ਕਨੈਕਟੀਵਿਟੀ ਉੱਥੇ ਹੈ ਨਹੀਂ ਮੋਬਾਈਲ ਦੀ। ਉੱਥੇ ਮੈਂ ਬੈਠਾ ਪਿੰਡ 'ਚ ਬਿਲਕੁਲ ਕਨੈਕਸ਼ਨ ਹੈ ਨਹੀਂ ਸੀ। ਇਹ ਚੀਜ਼ਾਂ ਸਾਰੀਆਂ ਕਰਾਂਗੇ। ਬੜਾ ਨਿਗਲੈਕਟਡ ਏਰੀਆ। ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਜਿਹੜੀ ਪੀਐਲਪੀਏ ਆ, ਉਹਦਾ ਅੱਜ ਤੱਕ ਲੋਕਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਉਹਨਾਂ ਦੇ ਜਿਹੜੇ ਜ਼ਮੀਨਾਂ ਨੇ, ਸੈਕਸ਼ਨ ਚਾਰ ਜਿਹੜਾ, ਇਹਨੂੰ ਹਟਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕੀਤੀ ਜਾਏਗੀ ਤਾਂ ਕਿ ਲੋਕਾਂ ਦਾ ਜਿਹੜੀਆਂ ਥੋੜ੍ਹੀ ਥੋੜ੍ਹੀ ਜ਼ਮੀਨਾਂ ਤੇ ਜਿੱਥੇ ਘਰ ਵੀ ਨਹੀਂ ਬਣ ਸਕਦੇ, ਉਹਨਾਂ ਦੀ ਪਰਮਿਸ਼ਨ
ਸੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਬੇਸਿਕ ਜ਼ਰੂਰਤਾਂ ਲੋਕਾਂ ਦੀਆਂ ਨਹੀਂ ਪੂਰੀਆਂ ਹੋ ਪਾ ਰਹੀਆਂ, ਕੀ ਕਾਰਨ ਮੰਨਦੇ ਹੋ?
ਕਿਹਦੀ ਬਈ?
ਸੱਤਰ ਸਾਲ ਤੋਂ ਵੱਧ ਦੀ ਆਜ਼ਾਦੀ ਦੇ ਸਮੇਂ ਬੇਸਿਕ ਜ਼ਰੂਰਤਾਂ ਅਜੇ ਵੀ ਲੋਕ ਤੋਂ ਵਾਂਝੇ ਨੇ।
ਵੇਖੋ, ਗੱਲ ਸੁਣੋ, ਮੈਂ ਤੁਸੀਂ ਬੋਲਦੇ ਮੇਰੀ ਸਪੀਚ ਨਹੀਂ ਸੁਣੀ, ਉਹ ਸਪੀਚ ਹੀ ਲੋਕਾਂ ਨੂੰ ਸੁਣਾ ਦੇ, ਸਾਰੇ ਤੁਹਾਨੂੰ ਜਵਾਬ ਦੇ ਦਾਂਗੇ।
ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚ ਇੱਕ ਜੰਜ ਘਰ ਬਣ ਰਿਹਾ ਸੀ ਔਰ ਦੁਬਾਰਾ ਹਨੇਰੀ ਕਰਕੇ ਢਾਈ ਬਣ ਕੇ ਗਿਰ।
ਉਹ ਮੈਂ ਤੇ ਇਹੋ ਤੇ ਕਹਿ ਰਿਹਾ ਯਾਰ, ਉਹ ਮੰਤਰੀ ਕੋਲ ਪੁੱਛੋ, ਮੈਨੂੰ ਨਾ ਪੁੱਛੋ। ਮੈਂ ਤੇ ਨਹੀਂ ਬਣਾਇਆ। ਉਹ ਮੰਤਰੀ ਨੂੰ ਪੁੱਛੋ ਕਿਉਂ ਡਿੱਗਿਆ, ਇਹ ਉਹਨੂੰ ਪੁੱਛੋ। ਤੇ ਮੇਰੀ ਮੇਰੀ ਇੱਕ ਮਿੰਟ ਸੁਣ ਲਓ, ਮੈਂ ਮੁੱਦਿਆਂ ਦੀ ਲੜਾਈ ਲੜਦਾ ਹੁੰਦਾ, ਮੈਂ ਛੋਟੇ ਲੈਵਲ ਤੇ ਨਹੀਂ ਜਾਂਦਾ।
ਪਿਛਲੇ ਕੱਲ ਪਿਛਲੇ ਕੱਲ ਕਾਂਗਰਸੀ ਮੇਅਰ ਦੇ ਉੱਤੇ ਵੀ ਜਿਹੜੀ ਈਡੀ ਦੀ ਰੇਡ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਈਡੀ ਦੀ ਈਡੀ ਦੀ ਰੇਡ ਹੋਈ ਕਿਉਂਕਿ ਕਲਾ ਬ- ਉੱਥੇ ਬਟਾਲੇ ਦੇ ਵਿੱਚ ਬੱਸਾਂ ਖਾਲੀ ਆਈਆਂ। ਜਿਹਦੇ ਪ੍ਰਧਾਨ ਮੰਤਰੀ ਚਲਾ ਗਿਆ, ਉਸ ਵੇਲੇ ਸਭ ਤੋਂ ਵਧੀਆ ਮੇਅਰ ਜਿਹਨੇ ਪੱਚੀ ਪਰਸੈਂਟ ਲੈਸ ਦੇ ਉੱਤੇ ਟੈਂਡਰ ਦਿੱਤੇ, ਪੂਰੇ ਪੰਜਾਬ 'ਚ ਇਹੋ ਜਿਹਾ ਮੇਅਰ ਨਹੀਂ ਹੋਣਾ। ਉਸ ਮੇਅਰ ਨੂੰ ਧਮਕਾਉਣ ਲਈ, ਡਰਾਉਣ ਲਈ ਉਹਦੇ ਤੇ ਵੀ ਉਹਦੇ ਤੇ ਈਡੀ ਦੀ ਇਨਕਮ ਟੈਕਸ ਦੀ ਰੇਡ ਹੈ, ਕੋਈ ਪਰਵਾਹ ਨਹੀਂ ਸਾਨੂੰ।
ਪ੍ਰਧਾਨ ਮੰਤਰੀ ਦੇ ਆਉਣ ਤੋਂ ਬਾਅਦ।
ਪ੍ਰਧਾਨ ਮੰਤਰੀ ਦੀ ਫੇਰੀਆਂ ਨੂੰ ਕਿਵੇਂ ਦੇਖ ਰਹੇ ਹੋ? ਪ੍ਰਧਾਨ ਪ੍ਰਧਾਨ ਮੰਤਰੀ ਫੇਰੀਆਂ ਨੂੰ।